ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ G N T Bargari. ਆਹ ਡੀਜ਼ਲ ਪੰਪ ਤੁਸੀਂ ਦੇਖ ਰਹੇ ਹੋ, ਟਰੈਕਟਰ ਦੇ ਕਲਰ ਨਾਲੋਂ ਅੱਡਦਾ ਨਜ਼ਰ ਆ। ਇਹਦੀ ਰਿਪੇਅਰ ਜ਼ਿਆਦਾ ਕਿ ਉਹਦੀ ਬਾਈ?
ਰਿਪੇਅਰ ਇਹਦੀ ਜ਼ਿਆਦਾ ਥੋੜੀ ਜਿਹੀ, ਰਬੜਾ ਰਬੜਾ ਹੁੰਦੀਆਂ ਤੇ ਉਹ ਛੇਤੀ ਘਸ ਘੁਸ ਜਾਂਦੀਆਂ, ਇਹਨਾਂ ਦੀ ਰਿਪੇਅਰ ਹੈ ਨਹੀਂ।
ਠੀਕ ਆ। ਲੋ ਸੱਜਣੋ, ਜੋ ਕਲੱਚ ਖੁੱਲ ਗਿਆ ਸੀਗਾ, ਜੋ ਇਹਦੇ ਵਿੱਚ ਕਲੱਚ ਮੇਡ ਇਨ ਇੰਗਲੈਂਡ ਵਾਲਾ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ G N T Bargari ਤੇ। ਉਮੀਦ ਆ ਸਾਰੇ ਸੱਜਣ ਠੀਕ ਹੋਣਗੇ। ਲਓ ਸੱਜਣੋ, ਅੱਜ ਦੀ ਵੀਡੀਓ 'ਚ ਆਪਾਂ ਗੱਲਬਾਤ ਕਰਦੇ ਆਂ ਜੋ ਤੁਸੀਂ ਫਰੇਮ ਦੇ ਵਿੱਚ ਇੱਕ ਸੋਨਾਲੀਕਾ ਸੱਤ ਸੌ ਪੰਜਾਹ ਦੋ ਹਜ਼ਾਰ ਦੋ ਤਿੰਨ ਮਾਡਲ ਜਿਹੜਾ ਟਰੈਕਟਰ ਦੇਖ ਰਹੇ ਹੋ, ਸੋ ਉਹਦੇ ਡੀਜ਼ਲ ਪੰਪ ਦੀ ਆਪਾਂ ਗੱਲਬਾਤ ਕਰਦੇ ਆਂ, ਕਿਉਂਕਿ ਬਾਈ ਨੇ ਇਹਦੇ ਡੀਜ਼ਲ ਪੰਪ ਆ ਜਿਹੜਾ ਪੁਰਾਣਾ ਲਾਹ ਕੇ ਤੇ ਹੋਰ ਲਿਆ ਕੇ ਲਾਇਆਗਾ। ਬਾਕੀ ਗੱਲਬਾਤ ਕਰਾਂਗੇ ਕਿਉਂ ਬਦਲਿਆ ਤੇ ਕੀ ਇਹ ਪੰਪ ਦੇ ਵਿੱਚ ਪ੍ਰੋਬਲਮ ਸੀ। ਤੇ ਸੋ ਮਿੱਤਰੋ, ਜੁੜ ਰਹੇ ਵੀਡੀਓ ਦੇ ਨਾਲ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਤੇ ਜਾਣਕਾਰੀ ਦੇਵਾਂਗੇ। ਆਹ ਡੀਜ਼ਲ ਪੰਪ ਤੁਸੀਂ ਦੇਖ ਰਹੇ ਹੋ, ਟਰੈਕਟਰ ਦੇ ਕਲਰ ਨਾਲੋਂ ਅੱਡਦਾ ਨਜ਼ਰ ਆ ਰਿਹਾ ਹੈਗਾ, ਕਿਉਂਕਿ ਇਹ ਬਾਰਾਂ ਤੇਰਾਂ ਮਾਡਲ ਦਾ ਬਾਈ ਲੈ ਕੇ ਆਇਆ ਪੰਪ ਪੁਰਾਣਾ। ਤੇ ਜਿਹੜਾ ਇਹਦਾ ਪਹਿਲਾਂ ਵਾਲਾ ਪੰਪ ਸੀਗਾ ਡੀਜ਼ਲ ਪੰਪ, ਉਹ ਵੀ ਤੁਹਾਨੂੰ ਦਿਖਾਉਣਾ, ਜੋ ਵੱਡੇ ਗਵਰਨਰ ਵਾਲਾ ਪੰਪ ਸੀ ਤੇ ਰੇਸ ਤੇ ਹੀ ਬੰਦ ਹੁੰਦਾ ਸੀ ਤੇ ਰੇਸ ਤੇ ਹੀ ਸਟਾਰਟ ਹੁੰਦਾ ਸੀਗਾ। ਆ ਤੁਸੀਂ ਡੀਜ਼ਲ ਪੰਪ ਦੇਖ ਸਕਦੇ ਹੋ। ਬਾਕੀ ਇਹ ਬਦਲਣ ਦਾ ਕਾਰਨ ਪੁੱਛਦੇ ਆ ਬਾਈ ਤੋਂ। ਬਾਕੀ ਤੁਹਾਨੂੰ ਮੋਟੀ ਮੋਟੀ ਇਹਦੇ ਚ ਨੌਲੇਜ ਦੇ ਦਾਂ, ਕਿਉਂਕਿ ਇਸ ਡੀਜ਼ਲ ਪੰਪ ਦਾ ਜਿਹੜਾ ਗਵਰਨਰ ਹੁੰਦਾ ਸੱਜਣੋ, ਉਹ ਵੱਡਾ ਹੁੰਦਾ ਤੇ ਵੱਡਾ ਗਵਰਨਰ ਹੋਣ ਦੇ ਕਾਰਨ ਕਰਕੇ ਟਰੈਕਟਰ ਦੀ ਪੈਕਅਪ ਵੀ ਘਟਦੀ ਆ ਤੇ ਡੀਜ਼ਲ ਵੀ ਵੱਧ ਖਾਂਦਾ ਗਾ। ਇਸੇ ਕਾਰਨ ਕਰਕੇ ਇਹ ਕਈ ਭਰਾ ਇਹ ਡੀਜ਼ਲ ਪੰਪ ਜਿਹੜਾ ਬਦਲ ਦਿੰਦੇ ਨੇ, ਛੋਟੇ ਗਵਰਨਰ ਵਾਲਾ ਲਾ ਦਿੰਦੇ ਨੇ, ਜਿਹਦੇ ਨਾਲ ਟਰੈਕਟਰ ਦੀ ਪੈਕਅਪ ਵੀ ਵੱਧ ਜਾਂਦੀ ਆ ਤੇ ਡੀਜ਼ਲ ਖਪਤ ਵੀ ਘਟ ਜਾਂਦੀ ਆ। ਬਾਕੀ ਜਿੰਨਾ ਭਰਾਵਾਂ ਦੇ ਉਹ ਡੀਜ਼ਲ ਪੰਪ ਲੱਗਿਆ ਹੋਇਆ ਇਹਦੇ ਨਾਲ ਦਾ, ਜਿਹੜੇ ਜਿਹੜੇ ਟਰੈਕਟਰ ਤੇ ਜਿਨ੍ਹਾਂ ਦੇ ਲੱਗਿਆ ਓਲਡ ਮਾਡਲਾਂ ਦੇ, ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਕੀ ਤੁਹਾਨੂੰ ਜਾਣਕਾਰੀ ਦਵਾਉਂਦੇ ਆ ਬਾਈ ਤੋਂ ਜਿਨ੍ਹਾਂ ਦਾ ਟਰੈਕਟਰ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਬਾਈ ਜੀ ਤੁਹਾਡਾ?
ਚਰਨਜੀਤ ਸਿੰਘ।
ਚਰਨਜੀਤ ਸਿੰਘ। ਤੇ ਕਿਹੜਾ ਮਾਡਲ ਆ ਬਾਈ ਟਰੈਕਟਰ ਇਹ ਸੋਨਾਲੀਕਾ?
ਬਾਈ ਜੀ ਦੋ ਹਜ਼ਾਰ ਇੱਕ ਮਾਡਲ ਆ।
ਅੱਛਾ, ਦੋ ਹਜ਼ਾਰ ਇੱਕ ਮਾਡਲ ਆ।
ਹਾਂਜੀ।
ਤੇ ਕਾਹ ਤੇ ਚਲਾਉਣਾ ਫਿਰ?
ਇਹ ਟਰਾਲੇ ਤੇ ਚੱਲਦਾ ਜੀ, ਵਾਹੀ ਤੇ ਵੀ ਚੱਲਦਾ।
ਠੀਕ ਆ, ਵਾਹੀ ਤੇ ਵੀ ਤੇ ਟਰਾਲੇ ਤੇ ਵੀ।
ਹਾਂਜੀ।
ਠੀਕ ਆ।
ਹਾਂ,
ਤੇ ਬਾਈ ਇਹ ਡੀਜ਼ਲ ਪੰਪ ਆ ਜਿਹੜਾ ਤੂੰ ਬਦਲਾ ਕਾਹਤੋਂ ਦਿੱਤਾ ਇਹਦਾ ਫਿਰ?
ਇਹ ਬਸ ਡੀਜ਼ਲ ਖਰਚਾ ਜ਼ਿਆਦੇ ਆ ਥੋੜਾ ਜਿਹਾ, ਇੱਕ ਇਹ ਕਰਾਉਣ 'ਚ ਵੀ ਥੋੜਾ ਜਿਹਾ ਮਹਿੰਗਾ ਪੈਂਦਾ ਜੇ ਆਪਾਂ ਨਵਾਂ ਕਰਾਉਣਾ, ਡਾਊਨ ਹੋ ਗਿਆ ਸੀ ਹੁਣ।
ਅੱਛਾ, ਠੀਕ ਆ। ਤੇ ਮਤਲਬ ਇਹ ਕਰਾਉਣ ਬਾਰੇ ਪੁੱਛਿਆ ਹੋਣਾ ਕਿਸੇ ਨੂੰ?
ਹਾਂਜੀ ਹਾਂਜੀ, ਪੁੱਛਿਆ ਸੀਗਾ ਵੀ ਇਹਦਾ ਖਰਚਾ ਜ਼ਿਆਦੇ ਆ।
ਠੀਕ ਆ। ਤੇ ਫਿਰ ਇਹ ਬਾਈ ਕਿੰਨੇ ਕੁ ਦਾ ਪੈ ਗਿਆ ਤੈਨੂੰ ਪੰਪ ਫਿਰ ਇਹ?
ਇਹ ਜੀ ਆਹ ਲਿਆਂਦਾ ਛੇ ਹਜ਼ਾਰ ਦਾ ਜੀ ਆਪਾਂ।
ਅੱਛਾ, ਛੇ ਹਜ਼ਾਰ ਦਾ ਪੰਪ ਪੈ ਗਿਆ। ਤੇ ਕਰਾਉਣ ਤੇ ਕਿੰਨੇ ਪੈਸੇ ਲੱਗਦੇ ਸੀ?
ਹਾਂਜੀ, ਕਰਾਉਣ ਤੇ ਲੱਗਦਾ ਸੀ ਬਾਰਾਂ ਤੇਰਾਂ ਹਜ਼ਾਰ ਰੁਪਈਆ ਜੀ।
ਅੱਛਾ, ਬਾਰਾਂ ਤੇਰਾਂ ਹਜ਼ਾਰ ਰੁਪਏ ਲੱਗਦਾ ਸੀ।
ਹਾਂਜੀ।
ਤੇ ਗਾਰੰਟੀ ਵਾਰੰਟੀ ਕੋਈ ਦਿੱਤੀ ਉਹਨਾਂ ਨੇ ਕਿ ਨਹੀਂ ਦਿੱਤੀ?
ਗਾਰੰਟੀ ਵਾਰੰਟੀ ਦਿੱਤੀ ਆ, ਉਹ ਆਂਦੇ ਵੀ ਫ- ਵੀ ਅੱਧੋ ਜ਼ਿਆਦਾ ਹੈ।
ਅੱਧੋ ਜ਼ਿਆਦਾ।
ਹਾਂਜੀ।
ਤੇ ਇਹ ਕਿਹੜੇ ਮਾਡਲ ਦਾ ਕਹਿ ਕੇ ਦਿੱਤਾ ਤੈਨੂੰ?
ਤੇਰਾਂ ਮਾਡਲ ਦਾ ਕਹਿ ਕੇ ਦਿੱਤਾ ਜੀ।
ਅੱਛਾ, ਤੇਰਾਂ ਮਾਡਲ ਦਾ ਕਹਿ ਕੇ ਦਿੱਤਾ ਗਾ।
ਹਾਂਜੀ।
ਠੀਕ ਆ।
ਕਿੱਥੋਂ ਲਿਆਂਦਾ ਇਹ, ਮੋਗੇ ਤੋਂ ਕਿ ਮਲੋਟ ਤੋਂ?
ਮੋਗੇ ਤੋਂ ਲਿਆਂਦਾ ਜੀ ਇਹ।
ਅੱਛਾ, ਮੋਗੇੋਂ ਲੈ ਕੇ ਆਂਦਾ ਗਾ।
ਹਾਂਜੀ, ਰਾਜੂ ਤੋਂ ਲਿਆਂਦਾ।
ਅੱਛਾ, ਰਾਜੂ ਕੁਆੜਕੇ ਤੇ ਲਿਆਂਦਾ, ਠੀਕ ਹੈ।
ਰਾਜੂ ਕੁਆੜੀਏ ਤੋਂ, ਹਾਂਜੀ।
ਤੇ ਪਹਿਲਾਂ ਕੀ ਡੀਜ਼ਲ ਖਾਂਦਾ ਸੀ ਬਾਈ ਟਰਾਲੇ ਤੇ ਕਿਲੋਮੀਟਰ ਦੇ ਹਿਸਾਬ ਨਾਲ?
ਇਹ ਜੀ ਚਾਰ ਕੁ ਕਿਲੋਮੀਟਰ ਹੀ ਕੱਢਦਾ ਜੀ ਪਹਿਲਾਂ ਸੀ ਲੀਟਰ ਨਾਲ।
ਅੱਛਾ, ਚਾਰ, ਅੱਛਾ, ਲੀਟਰ ਨਾਲ ਚਾਰ ਕਿਲੋਮੀਟਰ ਕੱਢਦਾ ਸੀ ਪਹਿਲਾਂ, ਤੇ ਹੁਣ ਐਵਰੇਜ ਦੇਖਾਂਗੇ ਨਾ ਆਪਾਂ, ਹਾਂ, ਕਿਉਂਕਿ ਦੁਬਾਰੇ ਆਪਾਂ ਵੀਡੀਓ ਪਾਵਾਂਗੇ ਐਵਰੇਜ ਤੇ।
ਹਾਂ ਹਾਂਜੀ ਹਾਂਜੀ, ਚਾਰ ਕੁ ਕੱਢ। ਹਾਂਜੀ ਹਾਂਜੀ, ਹੁਣ ਚੈੱਕ ਕਰਾਂਗੇ ਆਪਾਂ। ਠੀਕ ਹੈ ਜੀ, ਹਾਂਜੀ ਹਾਂਜੀ, ਹਾਂਜੀ, ਪਤਾ ਲੱਗ।
ਠੀਕ ਹੈ। ਤੇ ਕਿੰਨੇ ਕੁ ਟਾਈਮ ਦਾ ਬਾਈ ਤੂੰ ਟਰਾਲੇ ਦਾ ਕੰਮ ਕਰਦਾ ਇੱਥੇ?
ਇਹਨੂੰ ਜੀ ਢਾਈ ਸਾਲ ਹੋ ਗਏ ਜੀ।
ਅੱਛਾ, ਢਾਈ ਸਾਲ ਹੋ ਗਏ ਟਰਾਲੇ ਦਾ ਕੰਮ ਕਰਦੇ ਨੂੰ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਹੋਰ ਕੋਈ ਇੰਪਲੀਮੈਂਟ ਤੇ ਤਾਂ ਨਹੀਂ ਲਾਇਆ ਏ?
ਨਹੀਂ, ਹੋਰ ਤੇ ਨਹੀਂ ਲਾਇਆ, ਵਾਹੀ ਤੇ ਤੇ ਇਹਦੇ ਟਰਾਲੇ ਤੇ ਹੀ ਰੱਖੀਦਾ ਜੀ।
ਅੱਛਾ, ਟਰਾਲੇ ਤੇ ਚੱਲ, ਠੀਕ ਹੈ।
ਹਾਂਜੀ
ਤੇ ਚੱਲਦਾ ਹੀ ਲਿਆ ਹੋਣਾ ਨਾ ਟਰੈਕਟਰ ਫਿਰ ਤੂੰ?
ਹਾਂ, ਚੱਲਿਆ ਲਿਆ ਸੀਗਾ।
ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਬਾਈ ਜੀ, ਜਾਣਕਾਰੀ ਦਿੱਤੀ, ਧੰਨਵਾਦ ਤੁਹਾਡਾ।
ਓਕੇ ਜੀ, ਧੰਨਵਾਦ, thank you.
ਤੇ ਸੱਜਣੋ, ਇਹ ਬਾਈ ਨੇ ਟਰੈਕਟਰ ਚੱਲਦਾ ਹੀ ਲਿਆ ਸੀਗਾ ਤੇ ਬਾਈ ਤੋਂ ਆਪਾਂ ਪੁੱਛਿਆ ਸੀਗਾ, ਇਹ ਦੋ ਹਜ਼ਾਰ ਇੱਕ ਮਾਡਲ ਟਰੈਕਟਰ ਆ, ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ। ਤੁਹਾਨੂੰ ਪਤਾ ਹੀ ਆ ਟਰਾਲੇ ਤੇ ਚੱਲਣ ਦੇ ਨਾਲ ਆ ਟਾਇਰਾਂ ਦੀ ਇਦਾਂ ਦੀ ਕੰਡੀਸ਼ਨ ਹੋ ਹੀ ਜਾਂਦੀ ਆ ਅਕਸਰ ਹੀ, ਤੁਸੀਂ ਦੇਖ ਸਕਦੇ ਹੋ। ਹਾਂ, ਹਾਲਤ ਟਰਾਲਾ ਥੋੜਾ ਜਿਹਾ ਜਰਖਲ ਦਾ ਵਾਧਾ ਟਰੈਕਟਰ ਨੂੰ। ਹੂੰ ਆ ਮਗਰੋਂ ਕੰਡੀਸ਼ਨ ਆ ਟਰੈਕਟਰ ਦੇ।
ਹੋ ਗਿਆ ਸਾਹਿਬ।
ਚਲੋ ਮਿੱਤਰੋ, ਬਾਕੀ ਤੁਹਾਨੂੰ ਵੀਡੀਓ ਫੇਰ ਪਾਵਾਂਗੇ ਆਪਾਂ ਟੈਸਟ ਲੈ ਕੇ ਇਸ ਟਰੈਕਟਰ ਦਾ। ਲਓ ਸੱਜਣੋ, ਜੋ ਆਪਾਂ ਡੀਜ਼ਲ ਪੰਪ ਪੁਰਾਣਾ ਜਿਹੜਾ ਲੈ ਕੇ ਲਾਇਆ ਸੀਗਾ ਮੋਗੇ ਤੋਂ, ਸੋ ਆਪਾਂ ਉਤਾਰਤਾ। ਕਾਰਨ ਕੀ ਹੋਇਆ, ਟਰੈਕਟਰ ਸਟਾਰਟ ਤਾਂ ਹੋ ਗਿਆ ਪਰ ਲੇਕਿਨ ਕਾਲਾ ਧੂੰਆਂ ਬਹੁਤ ਜ਼ਿਆਦਾ ਮਾਰਦਾ ਸੀਗਾ, ਜਿਹਦੇ ਕਾਰਨ ਕਰਕੇ ਫਿਰ ਸਾਨੂੰ ਲਾਹੁਣਾ ਪਿਆ। ਤੇ ਹੁਣ ਆਪਣਾ ਵਿਚਾਰ ਬਣਿਆ ਵੀ ਆਪਾਂ ਪੁਰਾਣਾ ਜਿਹੜਾ ਪੰਪ ਉਤਾਰਿਆ ਉਹਦੇ ਮਗਰ ਹੀ ਗਵਰਨਰ ਲਾ ਦਈਏ। ਤੇ ਹੁਣ ਆਪਾਂ ਰਾਏ ਬਣਾਈ ਆ ਵੀ ਆਹ ਜਿਹੜਾ ਡੀਜ਼ਲ ਪੰਪ ਆ ਪਹਿਲਾਂ ਵਾਲਾ ਹੀ, ਤੇ ਸੋ ਇਹਦੇ ਵਿੱਚ ਹੀ ਬਾਈ ਤੋਂ ਗਵਰਨਰ ਲਵਾਵਾਂਗੇ ਇਹਦੇ ਵਿੱਚ। ਤੇ ਬਾਕੀ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਜਾਣਕਾਰੀ ਦਿੰਦੇ ਆ ਵੀ ਦੋਨਾਂ ਡੀਜ਼ਲ ਪੰਪਾਂ ਦੇ ਵਿੱਚ ਫਰਕ ਕੀ ਹੁੰਦਾ ਤੇ ਕਿਹੜੇ ਡੀਜ਼ਲ ਪੰਪ ਦੀ ਖਚਾਈ ਜ਼ਿਆਦਾ ਹੁੰਦੀ ਹੈ ਤੇ ਕਿਹੜਾ ਡੀਜ਼ਲ ਘੱਟ ਖਾਂਦਾ ਗਾ, ਉਹ ਬਾਈ ਨੂੰ ਪੁੱਛਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਇਹ ਜਿਹੜੇ ਦੋ ਪੰਪ ਆਪਣੇ, ਇਹਨਾਂ ਦਾ ਕੀ ਨਾਂ ਲੈਂਦੇ ਆ, ਮਤਲਬ ਕਹਿੰਦੇ ਨੇ ਵੱਡੇ ਗਵਰਨਰ ਵਾਲਾ ਕਿ ਛੋਟੇ ਵਾਲਾ, ਕੀ ਕਹਿੰਦੇ ਨੇ?
ਹਾਂਜੀ। ਆਹ ਵੱਡੇ ਗਵਰਨਰ ਵੱਡੇ ਵੇਟਾਂ ਵਾਲਾ ਆ ਗਿਆ, ਇਹਨੂੰ ਆਪਾਂ Sonalika ਵਾਲਾ ਕਹਿ ਦਿੰਦੇ ਮਾਡਲ।
ਠੀਕ ਆ। ਤੇ ਵੱਡੇ ਗਵਰਨਰ ਦੇ ਵਿੱਚ ਪਹਿਲਾਂ ਦੋ ਪੰਪ ਵੀ ਦੋ ਤਰ੍ਹਾਂ ਦੇ ਆਏ ਨਾ ਪੰਪ, ਇੱਕ ਤਾਂ ਅੱਛਾ ਨਾੜ ਗਿਆਰਾਂ ਦੇ ਆਇਆ, ਇਹ Sonalika ਨੂੰ ਵੀ ਲਾਇਆ ਸੀ ਨਾ ਡੀ ਆਈ ਚ, ਆਰ ਕਿਊ, ਅੱਛਾ ਆਰ ਕਿਊ ਵੀ, ਠੀਕ ਹੈ।
ਹਾਂ, ਦੋ ਤਰ੍ਹਾਂ ਦੇ। ਇਹ ਉਨਾਹਠ ਗਿਆਰਾਂ ਦੇ ਆਇਆ ਪਹਿਲਾਂ ਪਹਿਲਾਂ। ਹਾਂ, ਵੱਡੇ ਗਵਰਨਰ। ਹਾਂ ਹਾਂ, ਆਰ ਕਿਊ ਵੀ ਵੱਜਦਾ ਇਹ। ਵੀ ਵੀ ਹਾਂ।
ਤੇ ਇਹਦੀ ਰਿਪੇਅਰ ਜ਼ਿਆਦਾ ਬਾਈ ਪੰਪ ਦੀ ਕਿ ਉਹਦੀ ਜ਼ਿਆਦਾ ਆ ਗਈ?
ਆਰ ਰਿਪੇਅਰ ਥੋੜੀ ਇਹਦੇ ਰਬੜਾ ਰਬੜਾ ਹੁੰਦੀਆਂ, ਇਹਨਾਂ ਦੀ ਰਿਪੇਅਰ ਥੋੜੀ ਜ਼ਿਆਦਾ, ਇਹਦੀ ਰਿਪੇਅਰ ਹੈ ਨਹੀਂ।
ਅੱਛਾ, ਇਹਦੀ ਰਿਪੇਅਰ ਜ਼ਿਆਦਾ ਗਈ, ਉਹਦੀ ਰਿਪੇਅਰ ਘੱਟ ਆ ਗਈ।
ਹਾਂ, ਉਹਦੀ ਘੱਟ ਹੁੰਦੀ।
ਤੇ ਜੇ ਆਪਾਂ ਡੀਜ਼ਲ ਵੱਧ ਤੇ ਘੱਟ ਖਾਣ ਦਾ ਗੱਲ ਕਰੀਏ ਤੇ ਇਹਨਾਂ ਪੰਪਾਂ ਦੇ ਵਿੱਚੋਂ ਕਿਹੜਾ ਡੀਜ਼ਲ ਵੱਧ ਖਾਂਦਾ ਤੇ ਕਿਹੜਾ ਘੱਟ ਖਾਂਦਾ ਪੰਪ ਬਾਈ?
ਹਾਂ, ਜੇ ਤਾਂ ਆਪਾਂ ਪੁਰਾਣੇ ਮਾਡਲ 'ਚ ਵੇਖੀਏ ਉਨਾਹਠ ਗਿਆਰਾਂ ਦਾ ਡੀਜ਼ਲ ਤਾਂ ਆਹੀ ਵੈਸੇ ਘੱਟ ਖਾਂਦਾ ਸੀ। ਇਹ ਜਦੋਂ ਇਹਦੇ ਰਿਪੇਅਰ ਭਾਲਣ ਲੱਗ ਜਾਂਦਾ, ਫਿਰ ਇਹ ਵੱਧ ਖਾਣ ਲੱਗ ਜਾਂਦਾ।
ਠੀਕ ਹੈ, ਠੀਕ ਹੈ। ਇਹ ਜਦੋਂ ਰਿਪੇਅਰ ਵੱਧ ਮਤਲਬ ਮੰਗਣ ਵਾਲਾ ਹੋ ਜੇ ਤੇ ਤੇਲੇ, ਤੇ ਜੇ ਇਹਦੀ ਗੱਲ ਕਰੀਏ ਇਹ ਕਿਵੇਂ ਕੀ ਕਰਦਾ ਜੇ ਡਾਊਨ ਹੋ ਜੇ ਇਹ ਪੰਪ?
ਹੂੰ। ਹਾਂ ਹਾਂ, ਫਿਰ ਇਹ ਵੱਧ ਤੇਲ ਖਾਂਦਾ ਇਹ। ਇਹ ਫਿਰ ਸਟਾਰਟ ਹੋ ਕੇ ਬੰਦ ਹੋਣ ਲੱਗ ਜਾਂਦਾ ਜਾਂ ਖਿਚਾਈ ਛੱਡ ਜਾਂਦਾ ਇਹ।
ਠੀਕ ਹੈ, ਧੂਏ ਦੀ ਪ੍ਰੋਬਲਮ ਪੈ ਜਾਂਦੀ ਇਹਨੂੰ।
ਧੂੰਏਂ ਦੀ ਪ੍ਰੋਬਲਮ ਆ ਜਾਂਦੀ ਹੈ ਇਹਨਾਂ ਨੂੰ।
ਠੀਕ ਹੈ। ਤੇ ਜੇ ਇਹਦੇ ਖਰਚੇ ਦੀ ਗੱਲ ਕਰੀਏ ਬਾਈ, ਜੇ ਮੰਨ ਲਾ ਆਹ ਤਿਆਰ ਕਰਨਾ ਹੋਵੇ ਪੰਪ, ਇਹ ਤੇ ਜ਼ਿਆਦਾ ਪੈਸੇ ਲੱਗਦੇ ਕਿ ਉਹ ਤੇ ਜ਼ਿਆਦਾ ਲੱਗਦੇ ਆ?
ਹੂੰ।
ਉਹਦੇ ਤੇ ਫਿਰ ਘੱਟ ਲੱਗਦੇ, ਇਹਦੇ ਤੇ ਥੋੜੇ ਆਪਾਂ ਨੂੰ ਗਵਰਨਰ ਵੇਟ ਬਦਲਣੇ ਪੈਣਗੇ। ਵੈਸੇ ਇਹ ਨਾਲ ਦਾ ਇਹੀ ਤਿਆਰ ਕਰ ਦਿਆਂਗੇ ਰੀਜਨਲ ਨਾਲ।
ਠੀਕ ਠੀਕ ਹੈ, ਠੀਕ ਹੈ। ਤੇ ਹੁਣ ਆਪਾਂ ਖਚਾਈ ਦੀ ਗੱਲ ਕਰੀਏ, ਇਹਨਾਂ ਪੰਪਾਂ ਦੇ ਵਿੱਚ ਕਿਹੜੇ Pump ਦੀ ਤੁਸੀਂ ਜ਼ਿਆਦਾ ਖਚਾਈ ਮੰਨਦੇ ਹੋ?
ਖਿਚਾਈ ਦਾ ਹੁਣ ਨਾਲ ਦਾ Pump ਹੀ ਆਪਾਂ ਤਿਆਰ ਕਰਕੇ ਇਹਦੀ ਖਿਚਾਈ ਵਧਾਵਾਂਗੇ।
ਨਹੀਂ, ਆਹ Pump ਤਾਂ ਨਹੀਂ ਜ਼ਿਆਦਾ ਖਚਾਈ ਖਚਾਈ ਕਰਦਾ ਕਿ ਇੱਕ?
ਇਹ ਸੋਨਾਲੀਕਾ ਦਾ ਜਿਹੜਾ ਨਵੇਂ ਮਾਡਲ ਰਿਟਰਨ ਥ੍ਰੀ ਬੋਲਦੇ ਆ ਜਿਹਨੂੰ, ਥ੍ਰੀ 'ਚ ਕਾਮਯਾਬ ਇਹ ਆ, ਲੰਮੇ ਹੋਲਡਰਾਂ ਵਾਲਾ, ਇਹਨੂੰ ਲੰਮੇ ਹੋਲਡਰਾਂ ਵਾਲਾ ਬੋਲਦੇ ਆ।
ਹਾਂ, ਠੀਕ ਹੈ। ਹਾਂ, ਕਹਿਣ ਦਾ ਮਤਲਬ ਛੋਟੇ ਗਵਰਨਰ ਵਾਲੇ ਦੀ ਖਚਾਈ ਜ਼ਿਆਦਾ ਹੋਊਗੀ।
ਹਾਂ, ਖਿਚਾਈ ਜ਼ਿਆਦਾ ਹੁੰਦੀ ਆ।
ਠੀਕ ਹੈ, ਡੀਜ਼ਲ ਵੀ ਫਿਰ ਘੱਟ ਖਾਂਦਾ ਏ।
ਇਹ ਪੁਰਾਣਾ ਮਾਡਲ ਆ ਗਿਆ, ਇਹਦੇ 'ਚ ਫਿਰ ਇਹੀ ਕਾਮਯਾਬ ਇਹੀ ਹੈ। ਇਹ ਕੇਮ ਵੀ ਇਹ ਟਾਈਪ ਆ ਗਈ, ਪਤਲੀ ਕੇਮ ਆ, ਹੋਲਡਰ ਛੋਟੇ ਆ ਗਏ।
ਠੀਕ ਹੈ, ਹਾਂ,
ਇਹ ਪੁਰਾਣਾ ਮਾਡਲ ਆ, ਇਹਦੇ 'ਚ ਇਹੀ ਕਾਮਯਾਬ ਆ।
ਤੇ ਹੁਣ ਇਹਦੇ ਗਵਰਨਰ ਲੱਗ ਕੇ ਉਹਦੇ ਵਰਗਾ ਬਣ ਜੂਗਾ ਬਾਈ ਇਹ?
ਹਾਂ, ਉਹਦੇ ਵਰਗਾ ਬਣ ਜੂਗਾ
ਠੀਕ ਆ। ਚਲੋ ਬਾਈਆਂ ਦਾ ਕਹਿੰਦਾ ਇਹ ਇਹ ਇਸ Pump ਦੇ ਗਵਰਨਰ ਲੱਗ ਕੇ, ਕਿ ਗਵਰਨਰ ਆਂਦੇ ਕਿਹਨੂੰ ਆ?
ਬਸ।
ਆਹ ਚੀਜ਼ ਨੂੰ, ਆਹ ਆਹ ਪੀਸ ਨਵਾਂ ਲੱਗ ਕੇ ਇਹਦੇ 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 ਖੁੱਲ ਕੇ ਇੱਥੇ ਲੱਗ ਜਾਊਗਾ, ਇੱਥੇ ਲੱਗ ਕੇ ਇਹ ਵੀ ਉਹਦੇ ਵਰਗਾ ਕੰਮ ਕਰੂਗਾ।
ਹਾਂ ਹਾਂ ਹਾਂ, ਪੀਸ ਨਵਾਂ ਲੱਗ ਜਾਊਗਾ। ਹਾਂ ਹਾਂ, ਇੱਥੋਂ ਲੱਗ ਜਾਣਾ।
ਕਹਿਣ ਦਾ ਮਤਲਬ ਉਹਨਾਂ ਹੀ ਕੰਮ ਕਰੂਗਾ।
ਹਾਂ, ਉਹਦੇ ਵਾਂਗੂ, ਹਾਂ, ਇਹਦੇ ਵਾਂਗੂ ਤਿਆਰ ਕਰ ਦੇਣਾ। ਹਾਂ, ਉਹਨਾਂ ਕੰਮ ਹੀ ਕਰੂਗਾ ਜੀ।
ਠੀਕ ਹੈ, ਠੀਕ ਹੈ। ਤੇ ਐਂ ਤਾਂ ਫਿੱਟ ਹੋ ਜਾਂਦਾ ਉਹਨਾਂ ਜੁਗਾੜ ਸਾਰਾ ਵਿੱਚ।
ਹਾਂ ਹਾਂ, ਫਿੱਟ ਹੋ ਜਾਂਦਾ, ਬਸ ਉਹੀ ਸੁਰਾਖ ਹੁੰਦੇ ਆ, ਬਸ ਉਵੇਂ ਆ ਜਾਂਦਾ।
ਠੀਕ ਹੈ, ਠੀਕ ਹੈ। ਤੇ ਚਲੋ ਮਿੱਤਰੋ, ਬਾਕੀ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਊਗੀ ਤੇ ਕਰਦੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਖੋਲਦੇ ਆਪਾਂ ਫਾਰਮ ਟਰੈਕ ਦਾ ਕਲੱਚ, ਤੇ ਕਲੱਚ ਖੋਲ ਕੇ ਦੇਖਦੇ ਹਾਂ ਕੀ ਪੈਂਦਾ ਕਲੱਚ ਦੇ ਵਿੱਚ, ਕਿਉਂਕਿ ਇਸ ਟਰੈਕਟਰ ਦੀ ਜੋ ਕਲੱਚ ਪਲੇਟ ਆ ਆਪਣੀ ਸਲਿੱਪ ਕਰਦੀ ਆ, ਜਿਹਦੇ ਕਾਰਨ ਕਰਕੇ ਆਪਾਂ ਨੂੰ ਖੋਲ੍ਹਣਾ ਪਿਆ। ਤੇ ਚਲੋ ਖੋਲਦੇ ਆਪਾਂ ਜੋੜ ਦਾ ਜਲਦੀ ਜਲਦੀ ਤੇ ਦਿਖਾਉਂਦੇ ਤੁਹਾਨੂੰ ਕੀ ਇਹਦੇ ਵਿੱਚ ਪੈਂਦਾ ਕਲੱਚ ਦੇ ਵਿੱਚ। ਚਲੋ ਸ਼ੋਸ਼ਾ ਦੇ ਖੋਲ ਕੇ ਬੋਲਟ ਆਪਾਂ ਆਹ ਵਾਲਾ ਜੋੜ ਕਰਾਂਗੇ ਆਡੇ ਦਾ। ਇਹ ਜੋੜ ਅੱਡ ਕਰਕੇ ਫੇਰ ਹੀ ਆਪਾਂ ਨੂੰ ਕਲੱਚ ਦਾ ਪਤਾ ਲੱਗੂਗਾ। ਲੋ ਸੱਜਣੋ, ਜੋ ਕਲੱਚ ਖੁੱਲ ਗਿਆ ਸੀਗਾ, ਜੋ ਇਹਦੇ ਵਿੱਚ ਕਲੱਚ ਮੇਡ ਇਨ ਇੰਗਲੈਂਡ ਵਾਲਾ ਹੈਗਾ, ਤੇ ਸੋ ਆਪਾਂ ਇਹਦੇ ਵਿੱਚ ਪ੍ਰੈਸ਼ਰ ਪਲੇਟ ਤੇ ਬਦਲਾਂਗੇ, ਕਿਉਂਕਿ ਇਹਦੇ ਵਿੱਚ ਇਹ ਕਲੱਚ ਦਾ ਪਾਰਟਸ ਨਹੀਂ ਮਿਲਦਾ। ਇਹ ਇਹਨਾਂ ਦੇ ਵਿੱਚ ਕਾਮਯਾਬ ਨਹੀਂ ਹੋਇਆ ਕਲੱਚ, ਜਿਹਦੇ ਕਾਰਨ ਕਰਕੇ ਆਪਾਂ ਇਹ, ਕਿਉਂਕਿ ਏਜੰਸੀ ਵੱਲੋਂ ਵੀ ਟਰੈਕਟਰਾਂ ਦੇ ਵਿੱਚ ਕਾਮਯਾਬ ਨਹੀਂ, ਏਜੰਸੀ ਨੇ ਵੀ ਇਹ ਕਲੱਚ ਬਦਲਤੇ ਸੀ ਆਉਣ ਸਰ ਟਰੈਕਟਰਾਂ ਦੇ। ਤੇ ਚਲੋ ਆਪਾਂ ਵੀ ਇਹ ਬਦਲਾਂਗੇ ਕਲੱਚ ਦਾ, ਕਲੱਚ ਬਦਲ ਕੇ ਤੇ ਫਿਰ ਕਰਦੇ ਹਾਂ ਫਿਟਿੰਗ। ਆਪਾਂ ਨੂੰ ਦੇਖਦੇ ਹਾਂ ਆਪਾਂ ਕਿਹੜਾ ਲਾਉਂਦੇ ਹਾਂ ਕਲੱਚ, ਲੁੱਕ ਦਾ ਲਾਉਂਦੇ ਹਾਂ ਜਾਂ ਦੂਜਾ ਲਾਉਂਦੇ ਹਾਂ ਨਟ ਗਿਰਾਂ ਵਾਲਾ। ਚਲੋ ਮਿੱਤਰੋ, ਅੱਜ ਦੀ ਵੀਡੀਓ ਦੀ ਸਮਾਪਤੀ ਕਰਦੇ ਹਾਂ ਆਪਾਂ ਇੱਥੇ ਹੀ, ਤੇ ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਜਿਹੜਾ ਫੋਰ ਟਰੈਕਟਰ ਦਾ ਕਲੱਚ ਸੀ ਉਹ ਸੱਜਣੋਂ ਆਪਾਂ ਉਦਾਂ ਹੀ ਕੱਸਤਾ, ਕਿਉਂਕਿ ਉਹ ਕਸਟਮਰ ਨੂੰ ਆਪਾਂ ਬਦਲਣ ਲਈ ਕਿਹਾ ਸੀ, ਪਰ ਲੇਕਿਨ ਉਹ ਆਂਦੇ ਸੀ ਰੁੱਕ ਕੇ ਕਰਵਾਉਣਾਗਾ, ਕਿਉਂਕਿ ਉੱਤੇ ਪੈਸੇ ਜ਼ਿਆਦਾ ਲੱਗਦੇ ਸੀਗੇ। ਚਲੋ ਉਹ ਆਪਾਂ ਜਿੱਦਾਂ ਖੋਲ੍ਹਿਆ ਸੀਗਾ ਉਦਾਂ ਫਿੱਟ ਕਰਤਾ, ਉੱਦਾਂ ਸਾਫ਼ ਕਰਕੇ ਫਿੰਗਰਾਂ ਦੀ ਸੈਟਿੰਗ ਕਰਕੇ। ਚਲੋ ਮਿੱਤਰੋ, ਧੰਨਵਾਦ, ਸਤਿ ਸ਼੍ਰੀ ਅਕਾਲ, ਤੇ ਮਿਲਾਂਗੇ ਇੱਕ ਹੋਰ ਵਧੀਆ ਤੇ ਨਵੀਂ ਵੀਡੀਓ ਦੇ ਵਿੱਚ। ਤੇ ਵੀਡੀਓ ਚੰਗੀ ਲੱਗੀ ਤਾਂ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਸਤਿ ਸ਼੍ਰੀ ਅਕਾਲ।